ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਸੋ ਵੀਡੀਓ ਨੂੰ ਕਰ ਦਿਓ ਚਲਦੀ ਚਲਦੀ ਸ਼ੇਅਰ। ਤੇ ਅੱਜ 27 ਜੁਲਾਈ 2025 ਨੂੰ ਆਪਾਂ ਤੁਹਾਨੂੰ ਪਾਣੀ ਦੀ ਅਪਡੇਟ ਦੇਣ ਜਾ ਰਹੇ ਹਾਂ, Pong ਡੈਮ, ਭਾਖੜਾ ਡੈਮ, ਸਤਲੁਜ ਤੇ ਬਿਆਸ ਦਰਿਆ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੋ ਬੇਨਤੀਆਂ ਕਰ ਦੇਣੀਆਂ ਚਾਹੁੰਦੇ ਹਾਂ ਕਿ ਇੱਕ ਤਾਂ ਮੋਗੇ ਇਲਾਕੇ ਦੇ ਵਿੱਚ ਭਾਰੀ ਮੀਂਹ ਪੈਣ ਦੇ ਕਾਰਨ ਜਿਹੜਾ ਉਸ ਇਲਾਕੇ ਦੇ ਵਿੱਚ ਬਹੁਤ ਜਿਹੜੀਆਂ ਭਾਰੀ ਜਿਹੜੀਆਂ ਫਸਲਾਂ ਉਹ ਖਰਾਬ ਹੋ ਚੁੱਕੀਆਂ ਨੇ, ਡੁੱਬ ਚੁੱਕੀਆਂ ਨੇ। ਆਪਾਂ ਸਾਰਿਆਂ ਨੂੰ ਰਲ ਕੇ ਉਸ ਇਲਾਕੇ ਦੀ ਜਾ ਕੇ ਮਦਦ ਕਰਨੀ ਚਾਹੀਦੀ ਆ। ਵੱਧ ਤੋਂ ਵੱਧ ਜੇਕਰ ਪਨੀਰੀ ਦੀ ਲੋੜ ਆ ਤੇ ਪਨੀਰੀ ਦੇਣੀ ਚਾਹੀਦੀ, ਕਿਸੇ ਵੀ ਵਿੱਤੀ ਸਹਾਇਤਾ ਜਿਸ ਤਰ੍ਹਾਂ ਦੀ ਮਰਜ਼ੀ। ਉਸ ਇਲਾਕੇ ਨੇ ਜਿਹੜਾ ਹੜ੍ਹਾਂ ਦੇ ਦੌਰਾਨ ਜਿਹੜਾ ਆਪਣੇ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਤਨੋਂ ਮਨੋਂ ਜਿਹੜੀ ਸੇਵਾ ਕੀਤੀ ਸੀ। ਦੂਸਰੀ, ਮੈਨੂੰ ਵੀਰ ਕਾਫੀ ਮੈਸੇਜ ਆ ਰਹੇ ਸੀ, ਕਪੂਰਥਲੇ ਏਰੀਆ ਦੇ ਵਿੱਚੋਂ ਕਾਲਾਂ ਵੀ ਆ ਰਹੀਆਂ ਸੀਗੀਆਂ ਕਿ ਕਾਫੀ ਚਲੋ ਮੀਂਹ ਪੈਣ ਕਾਰਨ ਵੀ ਜਿਹੜਾ ਬਿਆਸ ਦਰਿਆ ਦੇ ਕੰਢੇ ਜਿਹੜੇ ਇਲਾਕੇ ਸੀ ਕੁਛ, ਉੱਥੇ ਵੀ ਜਿਹੜੀਆਂ ਕਾਫੀ ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ, ਉਹਨਾਂ ਦੇ ਵੀ ਸਾਰੇ ਜਿਹੜੇ ਆਪਾਂ ਨੂੰ ਰਲ ਮਿਲ ਕੇ ਜਿਹੜੇ ਮਦਦ ਕਰਨ ਦੀ ਲੋੜ ਆ। ਹੁਣ ਆਪਾਂ ਗੱਲ ਕਰੀਏ ਅੱਜ 27 ਜੁਲਾਈ 2025 Pong ਡੈਮ ਦੀ, ਤਾਂ ਸਵੇਰੇ 6 ਵਜੇ ਲਗਭਗ Pong ਡੈਮ ਦਾ ਜਿਹੜਾ ਅਰੈਸਟ ਲੈਵਲ ਆ 1343.19 ਫੁੱਟ ਤੇ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ 27,634 ਕਿਊਸਿਕ ਜਿਹੜਾ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 17,090 ਕਿਊਸਿਕ ਜਿਹੜਾ ਪਾਣੀ ਆ ਇਨਫਲੋ ਅੱਗੇ ਜਿਹੜਾ ਬਿਆਸ ਦਰਿਆ ਦੇ ਵਿੱਚ ਹੋ ਰਿਹਾ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦੀ ਰਿਪੋਰਟ ਜਿਹੜੀ ਲਗਭਗ 2 ਦਿਨ ਪਹਿਲਾਂ ਦੀ ਆ, ਉਹ ਠੀਕ ਹੀ ਚੱਲ ਰਿਹਾ ਲਗਭਗ। ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦਾ ਇੱਕ ਵਾਰ, ਜਿਹੜਾ ਆਪਣਾ 1610, ਇਹ ਆਪਣਾ ਭਾਖੜਾ ਡੈਮ ਦਾ ਜਿਹੜਾ ਪਾਣੀ ਦਾ ਲੈਵਲ ਉਹ 1610 ਫੁੱਟ ਤੇ ਲਗਭਗ ਚੱਲ ਰਿਹਾ ਸੀਗਾ 2 ਦਿਨ ਪਹਿਲਾਂ। ਉਹ ਲਗਭਗ ਇੰਨਾ ਕੋਈ ਹੋਊਗਾ, ਕੋਈ 62-63 ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਰਿਹਾ ਸੀਗਾ ਤੇ ਨਿਕਾਸੀ ਜਿਹੜੀ 22,000 ਕਿਊਸਿਕ ਕੀਤੀ ਜਾ ਰਹੀ ਆ। ਸੋ ਜੋ ਜਲਦੀ ਜੇਕਰ ਆਪਣੇ ਕੋਲ ਉਹ ਵੀ ਰਿਪੋਰਟ ਆਉਂਦੀ ਹੈ ਤੇ ਜਲਦੀ ਆਪਾਂ ਤੁਹਾਨੂੰ ਉਹਦੀ ਵੀ ਜਿਹੜੀ ਅਪਡੇਟ ਦਿਆਂਗੇ। ਬਾਕੀ ਕੋਈ ਡਰਨ ਵਾਲੀ ਗੱਲਬਾਤ ਨਹੀਂ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਅਫਵਾਹਾਂ ਤੋਂ ਬਚ ਕੇ ਰਹੋ। ਜੇਕਰ ਹਰੀਕੇ ਹੈੱਡ ਦੀ ਅਪਡੇਟ ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਇਹਦਾ ਪੌਂਡ ਲੈਵਲ ਆ ਜਿਹੜਾ 690.90 ਫੁੱਟ ਤੇ ਆ। ਜੇਕਰ ਗੱਲ ਕਰੀਏ ਤੇ ਅਪ ਸਟਰੀਮ ਦੀ 24,055 ਕਿਊਸਿਕ ਜਿਹੜਾ ਪਾਣੀ ਆ ਰਿਹਾ ਤੇ ਡਾਊਨ ਸਟਰੀਮ ਦੀ ਗੱਲ ਕਰੀਏ ਤਾਂ 1950 ਕਿਊਸਿਕ ਜਿਹੜਾ ਕੀਤਾ ਜਾ ਰਿਹਾ। ਜਿੰਨਾ ਕੁ ਪਾਣੀ ਆ ਰਿਹਾ, ਓਨਾ ਕੁ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ। ਜਿਵੇਂ ਕਿ ਆਪਾਂ ਗੱਲ ਕਰੀਏ ਤੇ ਨਹਿਰਾਂ ਦੇ ਵਿੱਚ ਲਗਭਗ ਜਿਹੜਾ ਫਿਰੋਜ਼ਪੁਰ ਫੀਡਰ ਦੇ ਵਿੱਚ 9618 ਕਿਊਸਿਕ ਦਿੱਤਾ ਜਾ ਰਿਹਾ। ਰਾਜਸਥਾਨ ਫੀਡਰ ਦੀ ਗੱਲ ਕਰੀਏ ਤੇ 12,295 ਕਿਊਸਿਕ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 192 ਕਿਊਸਿਕ ਜਿਹੜਾ ਪਾਣੀ ਉਹ ਦਿੱਤਾ ਜਾ ਰਿਹਾ। ਸੋ ਆਪਾਂ ਨੂੰ ਵੀ ਪਤਾ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ ਤੇ ਹਿਮਾਚਲ ਦੇ ਵਿੱਚ ਵੀ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਜੇਕਰ ਮੀਂਹ ਜੇ ਨਹੀਂ ਰੁਕਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਥੋੜ੍ਹੀ ਜਿਹੀ ਵਧਣ ਦੀ ਸੰਭਾਵਨਾ ਬਣ ਸਕਦੀ ਹੈ। ਬਾਕੀ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਆਪਾਂ ਤੁਹਾਨੂੰ ਹੁਣ ਲਗਭਗ 1 ਅਗਸਤ ਦੇ ਕਰੀਬ ਜਿਹੜੀ ਪਾਣੀ ਦੀ ਅਪਡੇਟ ਦਿਆਂਗੇ, ਕਿਉਂਕਿ ਜਿਹੜਾ ਪਾਣੀ ਆ ਉਹ ਲਗਭਗ ਸਮਤਲ ਚੱਲ ਰਿਹਾ, ਕੋਈ ਡਰਨ ਵਾਲੀ ਕਿਸੇ ਦੀ ਕੋਈ ਗੱਲਬਾਤ ਨਹੀਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Sukh Lattia YouTube, Facebook follow, subscribe ਜ਼ਰੂਰ ਕਰ ਲਿਓ ਸੰਗਤ ਜੀ।